Doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਪੰਜਾਬੀ ਗ੍ਰਾਮਰ ਦੇ ਬਹੁਤ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਨੂੰ ਜੋ ਪੰਜਾਬੀ ਦਾ ਪੇਪਰ ਪੰਜਾਬ ਦੇ ਵਿੱਚ ਕੰਪਲਸਰੀ ਹੈ ਬੇਟਾ ਜਿਹੜਾ, ਜਾਂ ਫਿਰ ਪੰਜਾਬੀ ਦੇ ਜਿੰਨੇ ਵੀ ਕੁਐਸਚਨ ਬੇਟਾ ਪੇਪਰ ਦੇ ਵਿੱਚ ਸਰਕਾਰੀ ਨੌਕਰੀ ਦੇ ਦੇ ਐਗਜ਼ਾਮਾਂ ਦੇ ਵਿੱਚ ਆਉਂਦੇ ਨੇ, ਐਗਜ਼ਾਮਸ ਦੇ ਵਿੱਚ ਆਉਂਦੇ ਨੇ ਬੇਟਾ, ਉਹਨਾਂ ਦੇ ਵਿੱਚ ਇਹ ਕੁਐਸਚਨ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਤੁਸੀਂ ਇਹਨਾਂ ਐਮ ਸੀ ਕਿਊਜ਼ ਨੂੰ ਬੇਟਾ ਮੈਂ ਤੁਹਾਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਕਾਪੀ ਪੈਨ ਲੈ ਕੇ ਕੋਲੇ ਬੈਠੇ ਹੋ। ਜਿਹੜੇ ਮੇਰੇ ਚੈਨਲ 'ਤੇ ਨਵੇਂ ਬੱਚੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਨੂੰ ਦਬਾ ਲੈਣ ਅਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਕਰਨ ਨਾਲ ਤੁਹਾਨੂੰ ਕੀ ਬੈਨੀਫਿਟ ਹੋਏਗਾ? ਜਿਹੜੇ ਬੱਚੇ ਬੇਟਾ ਹਾਈਡ ਕੀਤੀਆਂ ਹੋਈਆਂ ਵੀਡੀਓ ਹੈ ਇੰਪੋਰਟੈਂਟ ਐਮ ਸੀ ਕਿਊ ਦੀਆਂ, ਉਹ ਦੇਖ ਸਕਣਗੇ, ਜਿਹੜਾ YouTube channel hide ਕਰ ਦਿੰਦਾ ਹੈ। ਬਾਕੀ ਬੱਚੇ ਆਪਣੇ ਕੋਲ ਜਿਹੜੇ ਬੱਚੇ M P H W male, female, A N M ਦੀ ਤਿਆਰੀ ਕਰ ਰਹੇ ਨੇ, ਜਾਂ ਫਿਰ ਬੇਟਾ ਉਹਨਾਂ ਨੂੰ ਵੀ ਪੰਜਾਬੀ ਦਾ ਪੇਪਰ ਕੰਪਲਸਰੀ ਹੈ, ਤਾਂ ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਸੰਪਰਕ ਕਰਕੇ ਪੰਜਾਬੀ ਦੀ ਕਲਾਸ ਵੀ ਲੈ ਸਕਦੇ ਨੇ ਅਤੇ ਆਪਣੇ ਕੋਲ ਪੰਜਾਬੀ ਦੀ ਕਲਾਸ ਦੇ ਨਾਲ ਨਾਲ ਬੇਟਾ M P H W male, female ਬੇਟਾ G N M staff nurse ਦੇ ਪੇਪਰ ਦੀ ਵੀ ਕੋਚਿੰਗ ਲੈ ਸਕਦੇ ਨੇ। ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈਗਾ, ਹੁਣ ਜਿਹੜਾ ਸਟਾਫ ਨਰਸ ਦਾ ਪੇਪਰ ਹੈ ਉਹਦੀ ਡੇਟ ਹੈ ਜਿਹੜੀ ਅਨਾਊਂਸ ਹੋ ਚੁੱਕੀ ਹੈਗੀ, ਪੰਜ ਅਕਤੂਬਰ ਬੇਟਾ ਡੇਟ ਹੈਗੀ ਹੈਗੀ ਅਤੇ ਅੱਜ ਬੇਟਾ ਤੁਹਾਨੂੰ ਪਤਾ ਹੀ ਹੈਗਾ ਸਾਰੇ ਬਾਰਾਂ ਕੁ ਦਿਨ ਰਹਿ ਗਏ ਹੈਗੇ ਐਗਜ਼ਾਮ ਦੇ ਵਿੱਚ। ਤਾਂ ਜੇਕਰ ਤੁਸੀਂ ਹੁਣ ਬਾਰਾਂ ਦਿਨਾਂ ਦੇ ਵਿੱਚ ਬੇਟਾ ਤਿਆਰੀ ਕਰਨਾ ਚਾਹੁੰਦੇ ਹੋ ਸਟਾਫ ਨਰਸ ਦੀ, ਤਾਂ ਤੁਸੀਂ ਇੱਕੋ ਇੱਕ ਨਾਮ ਯਾਦ ਰੱਖੋ, doctor Sunil, Education Hub, Ambe Institute, Mansa ਅਤੇ ਪਟਿਆਲਾ ਤੋਂ ਬੇਟਾ ਤੁਸੀਂ ਬਾਰਾਂ ਦਿਨਾਂ ਦਾ ਬੈਚ ਲੈ ਸਕਦੇ ਹੋਗੇ, ਜਿਹਦੇ ਵਿੱਚ ਬਹੁਤ ਹੀ ਘੱਟ ਫੀਸ ਹੈ ਸਟਾਫ ਨਰਸ ਦੇ ਲਈ। ਬੇਟਾ ਉਹ ਕੁਐਸਚਨ ਤੁਹਾਨੂੰ ਕਰਵਾਏ ਜਾਣਗੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਲਾਜ਼ਮੀ ਪੁੱਛੇ ਜਾਂਦੇ ਨੇ। ਬੇਟਾ ਉਹ ਕੁਐਸਚਨ ਤੁਹਾਨੂੰ ਪੁਰਾਣੇ ਪੇਪਰ ਸੋਲਵ ਕਰਵਾਏ ਜਾਣਗੇ ਅਤੇ ਬਾਰਾਂ ਦਿਨਾਂ ਦੇ ਵਿੱਚ ਤੁਸੀਂ ਪੁਰਾਣੇ ਪੇਪਰ ਸੋਲਵ ਕਰ ਲਓਗੇ ਜਿਹੜੇ ਆਏ ਹੋਏ ਨੇਗੇ, ਅਤੇ ਬਾਕੀ ਤੁਸੀਂ ਕੋਚਿੰਗ ਦੇ ਵਿੱਚ ਤੁਹਾਨੂੰ ਨਵੇਂ ਕੁਐਸਚਨ ਹੈ ਜਿਹੜੇ ਉਹ ਕਰਵਾਏ ਜਾਣਗੇ, ਪ੍ਰੈਕਟਿਸ ਕਰਵਾਈ ਜਾਊਗੀ ਐਮ ਸੀ ਕਿਊ ਦੀ, ਜਿਹੜੇ ਤੁਸੀਂ ਪੇਪਰ ਨੂੰ ਸੋਲਵ ਕਰ ਸਕੋ, ਅਤੇ ਨਾਲ ਨਾਲ ਨੋਟਸ ਵੀ ਦਿੱਤੇ ਜਾਣਗੇ। ਚਲੋ, ਬਾਹਲੀਆਂ ਗੱਲਾਂ ਗੱਲਾਂ ਨਾ ਕਰਦੇ ਹੋਏ ਬੇਟਾ ਅੱਜ ਦੀ ਕਲਾਸ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਬੇਟਾ ਹੁਣ ਪੰਜਾਬੀ ਵਿੱਚ ਸ਼ੁੱਧ ਵਿਅੰਜਨ ਕਿੰਨੇ ਹੁੰਦੇ ਨੇ? ਬੇਟਾ ਆਪਾਂ ਨੂੰ ਪਤਾ ਹੈਗਾ, ਸਾਡੇ ਕੋਲ ਪੰਜਾਬੀ ਜਿਹੜੀ ਬੋਲੀ ਹੈ ਇਹਦੇ ਵਿੱਚ ਆਪਣੇ ਕੋਲ ਪੈਂਤੀ ਅੱਖਰੀ ਅਸੀਂ ਬੋਲਦੇ ਹਾਂ। ਪੈਂਤੀ ਅੱਖਰੀ ਯਾਨੀ ਕਿ ਪੈਂਤੀ ਅੱਖਰ ਹੁੰਦੇ ਨੇ, ਜਿਹਦੇ ਵਿੱਚ ਬੱਤੀ ਵਿਅੰਜਨ ਹੁੰਦੇ ਨੇ ਬੇਟਾ ਅਤੇ ਤਿੰਨ ਸਵਰ ਹੁੰਦੇ ਨੇ। ਪਰ ਜੇਕਰ ਤੁਹਾਨੂੰ ਪੁੱਛਿਆ ਜਾਵੇ ਸ਼ੁੱਧ ਵਿਅੰਜਨ ਕਿੰਨੇ ਨੇ ਬੇਟਾ, ਹੁਣ ਇੱਕ ਚੀਜ਼ ਨਾ ਇੱਥੇ ਬੇਟਾ ਤੁਸੀਂ ਯਾਦ ਰੱਖਿਆ ਕਰੋ, ਯਾਦ ਕਰਨ ਯੋਗ ਚੀਜ਼ ਕੀ ਹੈ ਵੀ ਕਈ ਵਾਰ ਨਾ ਤੁਹਾਨੂੰ ਠੀਕ ਸ਼ਬਦ ਬੇਟਾ ਪੁੱਛਿਆ ਜਾਂਦਾ ਵੀ ਹੇਠ ਲਿਖਿਆ ਵਿੱਚੋਂ ਠੀਕ ਸ਼ਬਦ ਕਿਹੜਾ ਹੈ। ਹੁਣ ਸੱਸੇ ਪੈਰ ਬਿੰਦੀ ਔਂਕੜ ਉੱਪਰ ਅੱਧਕ ਤੱਦਾ ਸ਼ੁੱਧ ਇਸ ਤਰ੍ਹਾਂ ਪੈਂਦਾ, ਤਾਂ ਤੁਹਾਨੂੰ ਉੱਥੇ ਇਹਨਾਂ ਵਿੱਚ ਹੀ ਕਈ ਵਾਰ ਉਲਝਾਇਆ ਹੁੰਦਾ ਹੈਗਾ। ਅਤੇ ਹੁਣ ਬੇਟਾ ਆਪਣੇ ਕੋਲ ਦੂਸਰੀ ਗੱਲ, ਸ਼ੁੱਧ ਵਿਅੰਜਨ ਹੈ ਜਿਹੜੇ ਉਨੱਤੀ ਨੇਗੇ, ਸ਼ੁੱਧ ਸਵਰ ਕਿੰਨੇ ਹੈਗੇ? ਦਸ ਨੇ। ਜੇ ਅਸੀਂ ਵੈਸੇ ਗੱਲ ਕਰੀਏ ਤਾਂ ਵਿਅੰਜਨ ਬੱਤੀ ਨੇ, ਸਵਰ ਤਿੰਨ ਨੇ। ਜੇ ਤੁਹਾਨੂੰ ਪੁੱਛਿਆ ਜਾਵੇ ਵਿਅੰਜਨ ਕਿੰਨੇ ਨੇ? ਬੱਤੀ, ਸਵਰ ਤਿੰਨ ਨੇ। ਪਰ ਇੱਥੇ ਤੁਹਾਨੂੰ ਸ਼ੁੱਧ ਵਿਅੰਜਨ ਉਨੱਤੀ ਅਤੇ ਸਵਰ ਕਿੰਨੇ ਨੇ? ਸ਼ੁੱਧ ਸਵਰ ਕਿੰਨੇ ਨੇ? ਦਸ। ਬੇਟਾ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਬੇਟਾ ਪੰਜਾਬੀ ਦੀ ਟਕਸਾਲੀ ਭਾਸ਼ਾ ਮਾਝੀ ਹੈ, ਜਿਹੜੀ ਕਿ ਮਾਝੀ ਖੇਤਰ, ਵੈਸੇ ਤਾਂ ਪੰਜਾਬ ਦੇ ਵਿੱਚ ਪੂਰੀ ਟਕਸਾਲੀ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ ਮਾਝੀ, ਪਰ ਪੰਜਾਬ ਦੇ ਚਾਰ ਡਿਸਟ੍ਰਿਕਟ ਹੈਗੇ, ਗੁਰਦਾਸਪੁਰ, ਉੱਪਰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ, ਜਿੱਥੇ ਬੇਟਾ ਮਾਝੀ ਬੋਲੀ ਬੋਲੀ ਜਾਂਦੀ ਹੈਗੀ ਅਤੇ ਟਕਸਾਲੀ ਬੋ ਬੋਲੀ ਹੈਗੀ ਪੰਜਾਬੀ ਭਾਸ਼ਾ ਦੀ, ਅਤੇ ਇਹ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ। ਚਾਰੇ ਜ਼ਿਲ੍ਹੇ ਬੇਟਾ ਮੈਂ ਤੁਹਾਨੂੰ ਦੱਸ ਚੁੱਕਿਆ ਹੈਗਾ, ਕਿਉਂਕਿ ਇਹ ਵੀ ਪੁੱਛਿਆ ਜਾਂਦਾ ਮਾਝੀ ਬੋਲੀ ਕਿਹੜੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਹੁਣ ਆਪਣੇ ਕੋਲ ਪੰਜਾਬ ਦੇ ਵਿੱਚ ਚਾਰ ਬੋਲੀਆਂ ਬੋਲੀ ਜਾਂਦੀਆਂ, ਚਾਰ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ। ਕਿਹੜੀਆਂ ਕਿਹੜੀਆਂ? ਮਾਝੀ, ਦੁਆਬੀ, ਮਲਵਈ ਅਤੇ ਪੁਆਧੀ। ਪੁਆਧੀ ਹੈ ਜਿਹੜੀ ਉਹ ਰੋਪੜ ਏਰੀਏ ਦੇ ਵਿੱਚ ਬੋਲੀ ਜਾਂਦੀ ਹੈ, ਪੁਆਧੀ ਰੋਪੜ ਏਰੀਏ ਦੇ ਵਿੱਚ, ਅਤੇ ਆਪਣੇ ਕੋਲ ਦੁਆਬੀ ਚਾਰ ਜਿਹੜੇ ਡਿਸਟ੍ਰਿਕਟ ਦੁਆਬੇ ਦੇ ਵਿੱਚ ਪੈਂਦੇ ਨੇ ਉਹਨਾਂ ਦੇ ਵਿੱਚ, ਅਤੇ ਆਪਣੇ ਕੋਲ ਮਲਵਈ ਪੰਦਰਾਂ ਡਿਸਟ੍ਰਿਕਟ ਜਿਹੜੇ ਮਾਲਵੇ ਖੇਤਰ ਦੇ ਵਿੱਚ ਪੈਂਦੇ ਨੇ। ਬੇਟਾ ਤੁਹਾਨੂੰ ਜਿਹੜੀਆਂ ਚੀਜ਼ਾਂ ਮੈਂ ਦੱਸ ਰਿਹਾ ਵੀ ਆਪਣੇ ਕੋਲ ਟੋਟਲ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਨੇ? ਤੇਈ, ਠੀਕ ਹੈ। ਸਭ ਤੋਂ ਨਵਾਂ ਬਣਿਆ ਜ਼ਿਲ੍ਹਾ ਕਿਹੜਾ ਹੈਗਾ? ਮਲੇਰਕੋਟਲਾ। ਕਦੋਂ ਬਣਿਆ? ਦੋ ਹਜ਼ਾਰ ਇੱਕੀ ਦੇ ਵਿੱਚ। ਬੇਟਾ ਇਸ ਤਰੀਕੇ ਨਾਲ ਤੁਹਾਨੂੰ ਕੁਐਸਚਨ ਇਹ ਪੁੱਛੇ ਜਾਂਦੇ ਨੇ, ਠੀਕ ਹੈ। ਇਹ ਸਾਰੀਆਂ ਦੇ ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹੈਗੀਆਂ। ਚੌਥਾ ਨੰਬਰ ਕੁਐਸਚਨ, ਪੰਜਾਬੀ ਦੇ ਹੋਠੀ ਵਿਅੰਜਨ ਕਿਹੜੇ ਨੇ? ਪੰਜਾਬੀ ਦੇ ਹੋਠੀ ਵਿਅੰਜਨ ਬੇਟਾ ਪੱਪਾ, ਫੱਫਾ, ਬੱਬਾ, ਪੱਬਾ, ਮੰਮਾ, ਇਹ ਹੋਠੀ ਵਿਅੰਜਨ ਨੇ ਬੇਟਾ, ਯਾਦ ਰੱਖਣਾ ਹੈਗਾ, ਇੰਪੋਰਟੈਂਟ। ਨੈਕਸਟ ਕੁਐਸਚਨ ਬੇਟਾ, ਪੰਜਾਬੀ ਦੇ ਟਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਪੰਦਰਾਂ, ਠੀਕ ਹੈ। ਬਿੰਦੀ ਕੀ ਹੈ ਬੇਟਾ? ਲਗਾਖਰ ਹੈ। ਆਪਣੇ ਕੋਲ ਪੰਜਾਬੀ ਦੇ ਵਿੱਚ ਲਗਾਖਰ ਕਿੰਨੇ ਨੇਗੇ? ਤਿੰਨ। ਲਗਾ ਕਿੰਨੀਆਂ ਬੇਟਾ? ਦਸ। ਦਸ ਲਗਾਈਆਂ ਅਤੇ ਲਗਾਖਰ ਤਿੰਨ ਨੇ ਬੇਟਾ, ਯਾਦ ਰੱਖਣਾ ਇੰਪੋਰਟੈਂਟ ਹੈ। ਪੰਜਾਬੀ ਦੀ ਕਿਹੜੀ ਉਹ ਕਿਸ ਉਪਭਾਸ਼ਾ ਵਿੱਚ ਸੁਰ ਹੈ? ਮਿਲੇ ਸੁਰ ਮੇਰਾ ਤੁਮਾਰਾ, ਬੇਟਾ ਸੁਰ ਦੀ ਗੱਲ ਕੀਤੀ ਹੈ, ਪੁਆਧੀ ਉਪਭਾਸ਼ਾ ਦੇ ਵਿੱਚ ਸੁਰ ਹੈ, ਪੁਆਧੀ ਜਿਹੜੀ ਰੋਪੜ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਪੰਜਾਬੀ ਦੀ ਵਾਕ ਦੀ ਤਰਤੀਬ ਕੀ ਹੈ ਬੇਟਾ? ਬਹੁਤ ਇੰਪੋਰਟੈਂਟ ਕੁਐਸਚਨ ਐਜ਼ ਸੱਚ ਬੇਟਾ ਤੁਹਾਨੂੰ ਯਾਦ ਕਰਨਾ ਹੈ। ਪੇਪਰ ਦੇ ਵਿੱਚ ਤੁਹਾਨੂੰ ਚਾਰ ਆਪਸ਼ਨਾਂ ਦੇ ਵਿੱਚ ਕਿਤੇ ਤਾਂ ਕਰਤਾ ਮੂਹਰੇ ਦਿੱਤਾ ਹੋਇਆ, ਕਿਤੇ ਕਰਮ ਮੂਹਰੇ ਦਿੱਤਾ ਹੋਇਆ, ਕਿਤੇ ਕ ਕਿਰਿਆ ਮੂਹਰੇ ਦਿੱਤੀ ਹੋਈ ਹੈ, ਪਰ ਐਕਚੁਅਲ 'ਚ ਪੰਜਾਬੀ ਵਾਕ ਦੀ ਜਿਹੜੀ ਤਰਤੀਬ ਹੈ, ਸਭ ਤੋਂ ਪਹਿਲਾਂ ਕਰਤਾ ਆਊਗਾ, ਫਿਰ ਕਰਮ ਆਊਗਾ, ਫਿਰ ਕਿਰਿਆ ਆਊਗੀ। ਇਹ ਬੇਟਾ ਬਹੁਤ ਇੰਪੋਰਟੈਂਟ ਹੈ, ਯਾਦ ਰੱਖਣਾ ਹੈਗਾ।
ਬੇਟਾ, ਇਹ ਕੁਐਸਚਨ ਦੁਬਾਰੇ ਰਿਪੀਟ ਹੋ ਗਿਆ। ਪੰਜਾਬੀ ਦੀ ਕਿਸ ਉਪਭਾਸ਼ਾ ਵਿੱਚ ਸੁਰ ਹੈ? ਬੇਟਾ, ਪੁਆਧੀ ਦੇ ਵਿੱਚ। ਸਾਰੇ ਦੇ ਸਾਰੇ ਕੁਐਸਚਨ ਬੇਟਾ ਤੁਹਾਨੂੰ ਇੰਪੋਰਟੈਂਟ ਕਰਵਾਏ ਜਾ ਰਹੇ ਨੇ, ਜਿਹੜੇ ਕਿ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ ਆਮ ਤੌਰ 'ਤੇ ਪੰਜਾਬੀ ਦੇ। ਅਤੇ ਬੱਚੇ, ਜੇਕਰ ਤੁਸੀਂ ਹੁਣ ਮੈਂ ਬਾਰ-ਬਾਰ ਰਿਪੀਟ ਕਰਦਾ ਚੰਗਾ ਨਹੀਂ ਲੱਗਦਾ ਗਾ, ਜਿਹੜੇ ਬੱਚੇ ਨੇ ਪੰਜਾਬੀ ਦੀ ਕਲਾਸ ਲੈਣੀ ਹੈ, M P H W male ਦੀ, ਫੀਮੇਲ ਦੀ ਬੇਟਾ, ਜਾਂ ਫਿਰ ਸਟਾਫ ਨਰਸ ਦੀ ਕਲਾਸ ਲੈਣੀ ਹੈ ਬੇਟਾ, ਇੰਪੋਰਟੈਂਟ ਹੈ, ਉਹ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਅਤੇ ਆਪਣੇ ਕੋਲ ਬੇਟਾ ਸ ਜਿੰਨੇ ਵੀ ਪੰਜਾਬ ਦੇ ਵਿੱਚ ਪੇਪਰ ਹੁੰਦੇ ਨੇਗੇ ਸਰਕਾਰੀ ਨੌਕਰੀ ਦੇ ਲਈ, ਸਾਰਿਆਂ ਦੇ ਲਈ ਬੇਟਾ ਪੰਜਾਬੀ ਦੀ ਤਿਆਰੀ ਕਰਵਾਈ ਜਾ ਰਹੀ ਹੈ। ਬਹੁਤ ਹੀ ਘੱਟ ਫੀਸ ਹੈਗੀ ਜਿਹੜੀ ਪੰਜਾਬੀ ਦੀ ਤਿਆਰੀ ਦੇ ਲਈ, ਠੀਕ ਹੈ। ਕੋਈ ਵੀ ਬੱਚਾ ਬੇਟਾ ਪੰਜਾਬੀ ਦੀ ਕਲਾਸ ਦੇ ਲਈ ਸਾਡੇ ਨਾਲ ਜੁੜ ਸਕਦਾ ਹੈਗਾ। ਇੰਪੋਰਟੈਂਟ ਅਸੀਂ ਐਮ ਸੀ ਕਿਊ ਹੀ ਕਰਵਾਉਂਦੇ ਹਾਂ ਜਿਹੜੇ ਤੁਹਾਨੂੰ ਪੰਜਾਬ ਦੇ ਵਿੱਚ ਪੰਜਾਬੀ ਦੇ ਪੁੱਛੇ ਜਾਂਦੇ ਨੇ। ਹਰੇਕ ਬੱਚਾ ਕਹਿੰਦਾ ਵੀ ਪੰਜਾਬੀ ਸੌਖੀ ਹੈ, ਪਰ ਮੈਂ ਕਹਿੰਦਾ ਕਿ ਪੰਜਾਬੀ ਦੇ ਵਿੱਚੋਂ ਵੀ ਨੰਬਰ ਲੈਣੇ ਜ਼ਰੂਰੀ ਨੇ, ਕਿਉਂਕਿ ਪੰਜਾਬੀ ਦੇ ਵਿੱਚੋਂ ਵੀ ਜਿਹੜੇ ਪੰਜਾਬੀ ਦੇ ਦਸ ਕੁਐਸਚਨ ਕਈ ਵਾਰ ਸਾਨੂੰ ਸਬਜੈਕਟ ਦੇ ਵਿੱਚ ਆ ਜਾਂਦੇ ਨੇਗੇ, ਤਾਂ ਉੱਥੇ ਅਸੀਂ ਆਮ ਤੌਰ 'ਤੇ ਬੱਚੇ ਆ ਜਿਹੜੇ ਉਹ ਪੰਜਾਬੀ ਦੇ ਵਿੱਚੋਂ ਵੀ ਦੋ ਤਿੰਨ ਕੁਐਸਚਨ ਗਲਤ ਕਰ ਆਉਂਦੇ ਨੇ, ਜਦੋਂ ਕਿ ਨਹੀਂ ਕਰਨੇ ਚਾਹੀਦੇ। ਅਸੀਂ ਗੱਲ ਕਰਦੇ ਹਾਂ ਪੰਜਾਬੀ ਭਾਸ਼ਾ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ ਹੈਗਾ? ਕਰਤਾ ਬੇਟਾ। ਪੰਜਾਬੀ ਦੀ ਖੱਖਾ ਧੁਨੀ ਅਕੋਸ਼ ਮਹਾਕਰਾਣਾ ਪੁਰਾਣਾ ਬੇਟਾ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਕਿਹੜਾ ਸ਼ਬਦ ਪੰਜਾਬੀ ਵਿੱਚ ਸੰਬੰਧਕ ਸ਼੍ਰੇਣੀ ਦਾ ਮੈਂਬਰ ਨਹੀਂ ਹੈ? ਭਾਵੇਂ ਬੇਟਾ। ਹੁਣ ਇਹ ਭਾਵੇਂ ਦੇਖੋ, ਪੱਬੇ ਨੂੰ ਕੰਨਾ, ਬਾਵਾ ਉੱਤੇ ਲੈਵਾਂ ਤੇ ਉੱਪਰ ਬਿੰਦੀ ਲੱਗੀ ਹੋਈ ਹੈ ਬੇਟਾ। ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ, ਕਿਉਂਕਿ ਕਈ ਵਾਰ ਸ਼ੁੱਧ ਅਸ਼ੁੱਧ ਦੇ ਵਿੱਚ ਬੇਟਾ ਤੁਹਾਨੂੰ ਇਹ ਕੁਐਸਚਨ ਪੁੱਛ ਲਏ ਜਾਂਦੇ ਨੇ, ਜਿਵੇਂ ਅੰਗਰੇਜ਼ੀ ਦਾ ਸ਼ੁੱਧ ਅਸ਼ੁੱਧ ਕੀ ਹੈ, ਸੰਸਕ੍ਰਿਤ ਦਾ ਸ਼ੁੱਧ ਅਸ਼ੁੱਧ ਕੀ ਹੈ ਬੇਟਾ। ਪੰਜਾਬੀ ਭਾਸ਼ਾ ਦੀ ਜਨਮਦਾਤੀ ਕਿਹੜੀ ਹੈ ਬੇਟਾ? ਸਿੰਧੀ। ਪੰਜਾਬੀ ਭਾਸ਼ਾ ਜਿਹੜੀ ਸਿੰਧੀ, ਅੰਗਰੇਜ਼ੀ, ਹਿੰਦੀ ਅਤੇ ਸੰਸਕ੍ਰਿਤ ਤੋਂ ਪੈਦਾ ਹੋਈ ਹੈ ਬੇਟਾ, ਯਾਦ ਰੱਖਣਾ ਹੈਗਾ। ਪੰਜਾਬੀ ਦਾ ਪਹਿਲਾ ਵਿਆਕਰਨ ਕਿਹਨੇ ਲਿਖਿਆ ਸੀ? ਵਿਲੀਅਮ ਕੈਰੀ ਨੇ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਕਿਸ ਉਪਭਾਸ਼ਾ ਵਿੱਚ ਰਾਰਾ ਧੁਨੀ ਦਾ ਲੋਪ ਨਹੀਂ ਹੁੰਦਾ ਬੇਟਾ? ਮਾਝੀ, ਮਾਝੀ। ਬੇਟਾ, ਇਹ ਅੱਜ ਦੀ ਕਲਾਸ ਦੇ ਪੰਦਰਾਂ ਕੁਐਸਚਨ ਹੀ ਹੈ ਜੋ ਮੈਂ ਕਰਵਾਏ ਨੇ, ਇੰਪੋਰਟੈਂਟ ਹੈ। ਜੇਕਰ ਕਲਾਸ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਉਹਨਾਂ ਬੱਚਿਆਂ ਨੂੰ ਜਿਹੜੇ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇਗੇ। ਅਤੇ ਉਹ ਬੇਟਾ ਜੇਕਰ ਕੋਈ ਬੱਚਾ ਨਵਾਂ ਹੈਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਬੇਟਾ, ਜੁਆਇਨ ਵੀ ਜ਼ਰੂਰ ਕਰ ਲਓ। ਜੁਆਇਨ ਕਰਨ ਦਾ ਫਾਇਦਾ ਕੀ ਹੋਣਾ? ਜਿਹੜੀਆਂ ਵੀਡੀਓਜ਼ YouTube ਨੇ ਮੇਰੀਆਂ ਹਾਈਡ ਕੀਤੀਆਂ ਹੋਈਆਂ, ਬਹੁਤ ਇੰਪੋਰਟੈਂਟ ਵੀਡੀਓਜ਼ ਹਾਈ ਹਾਈਡ ਕੀਤੀਆਂ ਹੋਈਆਂ, ਜਿਹੜੀਆਂ ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਆਪ ਕਹੋਗੇ ਇਹ ਇੰਨੀਆਂ ਇੰਪੋਰਟੈਂਟ ਸੀ ਕਿ ਸਾਡਾ ਪੇਪਰ ਉਹਨਾਂ ਵੀਡੀਓ ਨਾਲ ਹੀ ਸਾਡਾ ਕਲੀਅਰ ਹੋਣਾ ਸੀਗਾ। ਅਤੇ ਉਹ ਪੁਰਾਣੇ ਪੇਪਰਾਂ ਦੀਆਂ ਵੀਡੀਓ ਵੀ ਹੈਗੀਆਂ ਗੀਆਂ, ਅਤੇ ਇਸ ਕਰਕੇ ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖੋ। Thank you so much for watching my channel Education Hub Ambe Institute Mansa. ਤੇ ਮੈਂ ਤੁਹਾਡਾ ਆਪਣਾ doctor Sunil Kumar Garg, Education Hub ਅੰਬੇ ਇੰਸਟੀਚਿਊਟ ਮਾਨਸਾ ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮ ਸੀ ਕਿਊ ਕਰਾਂਗੇ। ਇਹ M C Q M P H W male, M P H W female, ਆਪਣੇ ਕੋਲ ਜਿੰਨੇ ਵੀ ਐਗਜ਼ਾਮ ਆਪਣੇ ਕੋਲ ਪੰਜਾਬ ਦੇ ਵਿੱਚ ਗੌਰਮੈਂਟ ਐਗਜ਼ਾਮਜ ਹੁੰਦੇ ਨੇਗੇ, ਜਿਨ੍ਹਾਂ ਦੇ ਵਿੱਚ ਪੰਜਾਬੀ ਕੰਪਲਸਰੀ ਹੈ। ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਪੰਜਾਬੀ ਦਾ ਪੇਪਰ ਹੈ ਜਿਹੜਾ, ਪੰਜਾਹ ਕੁਐਸਚਨ ਪੰਜਾਬੀ ਦੇ ਆਉਣਗੇ, ਜਿਹਦੇ ਵਿੱਚੋਂ ਪੱਚੀ ਕੁਐਸਚਨ ਠੀਕ ਕਰਨੇ ਬਹੁਤ ਕੰਪਲਸਰੀ ਨੇ। ਜਦੋਂ ਤੁਸੀਂ ਪੱਚੀ ਕੁਐਸਚਨ ਠੀਕ ਕਰਕੇ ਬੇਟਾ ਫਿਫਟੀ ਪਰਸੈਂਟ ਮਾਰਕਸ ਲੈ ਲੈਂਦੇ ਹੋ, ਤਾਂ ਤੁਹਾਨੂੰ ਤੁਹਾਨੂੰ ਬੇਟਾ ਆਪਣੇ ਕੋਲ ਜਿਹੜਾ ਪੇਪਰ ਹੈ ਜਿਹੜਾ ਉਹ ਕਲੀਅਰ ਹੋ ਕੇ ਤੁਸੀਂ ਪੇਪਰ ਪਾਰਟ ਬੀ ਦੇ ਵਿੱਚ ਬੇਟਾ ਤੁਹਾਡਾ ਚੈੱਕ ਹੋ ਜਾਂਦਾ ਹੈਗਾ। ਇਸ ਕਰਕੇ ਬੇਟਾ ਜਿਹੜੇ ਆਪਣੇ ਕੋਲ ਦੋ ਸੌ ਪਲੱਸ ਐਮ ਸੀ ਕਿਊ ਕੁਐਸਚਨ ਹੈ ਜਿਹੜੇ, ਇਹ ਬੁੱਕਲੈਟ ਦੇ ਵਿੱਚ ਹੈ ਬੇਟਾ। ਇਹਦੇ ਵਿੱਚ ਥਿਊਰੀ ਵੀ ਕਵਰ ਕੀਤੀ ਜਾਂਦੀ ਹੈ ਅਤੇ ਪੱਚੀ ਪਲੱਸ ਪ੍ਰੀਵੀਅਸ ਈਅਰ ਦੇ ਪੇਪਰ ਹੈਗੇ ਜਿਹੜੇ ਗ੍ਰਾਮਰ ਦੇ ਵਿੱਚੋਂ ਪੁੱਛੇ ਗਏ ਨੇ। ਬੱਚੇ, ਆਪਾਂ ਅੱਜ ਇਹ ਸਾਰੇ ਦੇ ਸਾਰੇ ਬੇਟਾ ਐਮ ਸੀ ਕਿਊ ਕਰਾਂਗੇ। ਅਤੇ ਆਪਾਂ ਜੇਕਰ ਕੋਈ ਵੀ ਬੱਚਾ ਇਸ ਦੀ ਪੀ ਡੀ ਐਫ ਲੈਣਾ ਚਾਹੁੰਦਾ ਹੈਗਾ ਪੰਜਾਬੀ ਦੀ, ਜਾਂ ਪੰਜਾਬੀ ਦੇ ਕਲਾਸ ਦੇ ਲਈ ਬੇਟਾ ਸਾਡੇ Education Hub ਅੰਬੇ ਇੰਸਟੀਚਿਊਟ ਮਾਨਸਾ ਅਤੇ ਪਟਿਆਲਾ ਨਾਲ ਜੁੜਨਾ ਚਾਹੁੰਦਾ, ਤਾਂ ਬੇਟਾ ਬਹੁਤ ਹੀ ਘੱਟ ਫੀਸ ਰੱਖੀ ਹੋਈ ਹੈਗੀ, ਜਿਹਦੇ ਵਿੱਚ ਤੁਸੀਂ ਪੰਜਾਬੀ ਦੇ ਪੇਪਰ ਲਈ ਬੇਟਾ ਜੁੜ ਸਕਦੇ ਹੋ। ਬਾਕੀ M P H W male female ਦੇ ਪੇਪਰ ਦੀ ਵੀ ਬੇਟਾ ਤਿਆਰੀ ਚੱਲ ਰਹੀ ਹੈ। ਜੋ ਬੱਚਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ, ਉਹ ਬੱਚੇ ਆਪਣੇ ਕੋਲ nine four six three zero seven nine six eight zero ਨਾਲ ਸੰਪਰਕ ਕਰ ਸਕਦਾ ਹੈ। ਔਨਲਾਈਨ ਕੋਚਿੰਗ ਲੈਣ ਦੇ ਲਈ ਵੀ ਬੇਟਾ nine four six three zero seven nine six eight zero ਨਾਲ ਸੰਪਰਕ ਕਰ ਸਕਦਾ ਹੈਗਾ। ਬਾਕੀ ਬੱਚੇ, ਤੁਹਾਨੂੰ ਜਿਹੜੀ ਆਪਣੇ ਕੋਲ ਡਿਸਕ੍ਰਿਪਸ਼ਨ ਬਾਕਸ ਦੇ ਸਾਡੇ ਵਿੱਚ ਸਾਡਾ ਫ੍ਰੀ WhatsApp group ਦਾ ਚੈਨਲ ਹੈ ਜਿਹੜਾ, ਉਹ ਉਹਦਾ ਲਿੰਕ ਅਵੇਲੇਬਲ ਹੈ ਬੇਟਾ। ਉਸ ਲਿੰਕ ਦੇ ਉੱਪਰ ਜਾ ਕੇ ਤੁਸੀਂ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ। ਬੱਚੇ, ਅਸੀਂ ਜਿਹੜੀ ਕਲਾਸ ਹੈਗੀ, ਇਹ ਸਾਰੀ ਬਹੁਤ ਹੀ ਅੱਛੇ ਐਮ ਸੀ ਕਿਊ ਹੈਗੇ ਹੈਗੇ ਤੁਸੀਂ ਜਿਹੜੇ ਬਣੇ ਹੋਏ ਨੇਗੇ ਅਤੇ ਤੁਸੀਂ ਦੇਖ ਸਕਦੇ ਹੋਗੇ। ਅਤੇ ਅੱਜ ਅਸੀਂ ਜਿਹੜੀ ਕਲਾਸ ਹੈਗੀ ਉਹ ਅਗਲੀ ਕਲਾਸ ਪੇਜ ਨੰਬਰ ਬੇਟਾ ਆਪਣੇ ਕੋਲ ਇੱਕ ਮਿੰਟ ਵੇਟ ਕਰ ਲਓ ਬਸ, ਫੋਰਟੀ ਟੂ। ਚਲੋ ਬੇਟਾ, ਆਪਣੇ ਕੋਲ ਪੇਜ ਨੰਬਰ ਆਪਣੇ ਕੋਲ ਫੋਰਟੀ ਫੋਰ 'ਤੇ ਬੇਟਾ ਆਪਣੇ ਕੋਲ ਪਹੁੰਚ ਚੁੱਕੇ ਹਾਂ। ਇਹ ਸਾਰੇ ਪੇ ਪੰਜਾਬ ਪੁਰਾਣੇ ਪੇਪਰ ਦੇ ਵਿੱਚ ਆਏ ਹੋਏ ਐਮ ਸੀ ਕਿਊ ਨੇ ਬੇਟਾ। ਸਭ ਤੋਂ ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਲਹਿੰਦੀ ਕੀ ਹੈ? ਬੇਟਾ, ਸਾਨੂੰ ਪਤਾ ਹੈਗਾ ਲਹਿੰਦੀ ਇੱਕ ਉਪਭਾਸ਼ਾ ਹੈ। ਲਹਿੰਦੀ ਜਿਹੜੀ ਹੈਗੀ ਹੈਗੀ ਸਾਡੇ ਕੋਲ ਲਹਿੰਦਾ ਪੰਜਾਬ, ਜਿਹੜਾ ਸਾਡੇ ਕੋਲ ਪੱਛਮੀ ਪੰਜਾਬ ਹੈ ਬੇਟਾ, ਪਾਕਿਸਤਾਨ ਦੇ ਵਿੱਚ ਹੈਗਾ।
ਉਸ ਦੇ ਵਿੱਚ ਜਿਹੜੀ ਬੋਲੀ ਬੋਲੀ ਜਾਂਦੀ ਹੈ, ਉਹ ਲਹਿੰਦੀ ਹੈ ਉਪਭਾਸ਼ਾ। ਬੇਟਾ, ਜਿਹੜੀ ਮਾਝੀ ਹੈ, ਸਾਡੀ ਟਕਸਾਲੀ ਬੋੜੀ ਬੋਲ ਬੋਲੀ ਵੀ ਹੈ ਬੇਟਾ। ਟਕਸਾਲੀ ਬੋਲੀ ਮਾਝੀ ਹੈ, ਜਿਹੜੀ ਕਿ ਆਪਣੇ ਕੋਲ ਮਾਝੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਇਹ ਟਕਸਾਲੀ ਬੋਲੀ ਵੀ ਹੈ ਪੰਜਾਬ ਦੀ। ਕਿਹੜੇ ਪੰਜਾਬ ਦੀ ਬੇਟਾ? ਪੂਰਬੀ ਪੰਜਾਬ ਦੀ, ਜਿਹੜਾ ਪ ਪੰਜਾਬ ਇੰਡੀਆ ਦੇ ਕੋਲ ਹੈਗਾ ਬੇਟਾ। ਇਹਨੂੰ ਚੜ੍ਹਦਾ ਪੰਜਾਬ ਵੀ ਬੇਟਾ, ਪੂਰਬੀ ਪੰਜਾਬ ਨੂੰ ਚੜ੍ਹਦਾ ਪੰਜਾਬ ਅਤੇ ਆਪਣੇ ਕੋਲ ਪੱਛਮੀ ਪੰਜਾਬ ਨੂੰ ਲਹਿੰਦਾ ਪੰਜਾਬ ਬੇਟਾ ਕਿਹਾ ਜਾਂਦਾ। ਬੱਚੇ, ਕਈ ਵਾਰ ਇਹੋ ਜਿਹੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਲਹਿੰਦਾ ਪੰਜਾਬ ਲਿਖ ਕੇ, ਪੱਛਮੀ ਪੰਜਾਬ ਲਿਖ ਕੇ ਕੁਐਸਚਨ ਪੁੱਛੇ ਜਾ ਸਕਦੇ ਨੇ ਬੇਟਾ, ਤੁਹਾਨੂੰ ਇੰਪੋਰਟੈਂਟ ਹੁੰਦੇ ਨੇਗੇ। ਅਤੇ ਨੈਕਸਟ ਬੇਟਾ, ਆਦਰਸ਼ ਵਿਦਿਆਰਥੀ ਕਦੇ ਝੂਠ ਨਹੀਂ ਬੋਲਦਾ ਵਾਕ ਵਿੱਚ ਕਿਹੜੀ ਕਿਸਮ ਹੈ ਬੇਟਾ? ਹੁਣ ਆਪਣੇ ਕੋਲ ਨਹੀਂ ਬੋਲਦਾ ਬੇਟਾ, ਨਾਂਵਾਚਕ ਕਿਸਮ ਹੈ ਬੇਟਾ, ਨਾਂਵਾਚਕ ਕਿਸਮ ਹੈ। ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਜਿਹੜੇ ਵਾਕਾ ਵਾਕਾਂਸ਼ ਵਿਸ਼ੇਸ਼ਣ ਦਾ ਕੰਮ ਕਰਦੇ ਹਨ, ਉਹਨਾਂ ਵਾਕਾਂਸ਼ਾਂ ਨੂੰ ਬੇਟਾ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣੀ ਵਾਕਾਂਸ਼ ਬੇਟਾ ਬੋਲਿਆ ਜਾਂਦਾ ਹੈ। ਬੱਚੇ, ਹੁਣ ਕਈ ਵਾਰ ਸ਼ੁੱਧ ਅਸੁ ਅਸ਼ੁੱਧ ਦੇ ਵਿੱਚ ਬੇਟਾ ਤੁਹਾਨੂੰ ਪਤਾ ਸ਼ੁੱਧ ਅਸ਼ੁੱਧ ਵੀ ਬੇਟਾ ਇੱਕ ਆਪਣੇ ਕੋਲ ਸਿਲੇਬਸ ਦਾ ਪਾਰਟ ਹੈਗਾ ਅਤੇ ਪੇਪਰ ਦੇ ਵਿੱਚ ਤੁਹਾਨੂੰ ਆਪਣੇ ਕੋਲ ਅਰਥ ਜਿਹੜੇ ਸ਼ਬਦ ਹੈਗੇ ਉਹ ਲਿਖਣੇ ਆ ਜਾਂਦੇ ਵੀ ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਕਿਹੜਾ ਹੈਗਾ। ਤਾਂ ਤੁਸੀਂ ਜਿਸ ਤਰ੍ਹਾਂ ਆਪਣੇ ਕੋਲ ਵਾਕਾਂਸ਼ ਹੈਗਾ ਬੇਟਾ, ਵਾਕਾਂਸ਼ ਕਿਵੇਂ ਪੈਂਦਾ? ਵਾਵੇ ਨੂੰ ਕੰਨਾ, ਕੱਕੇ ਨੂੰ ਕੰਨਾ, ਉੱਤੇ ਬਿੰਦੀ, ਸੱਸੇ ਨੂੰ ਸੱਸੇ ਦੇ ਪੈਰ ਦੇ ਵਿੱਚ ਬਿੰਦੀ, ਵਾਕਾਂਸ਼। ਬੇਟਾ, ਇਹ ਕੁਐਸਚਨ ਵੀ ਬੇਟਾ ਕਈ ਵਾਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ। ਤਾਂ ਆਪਣੇ ਕੋਲ ਹਰੇਕ ਕੁਐਸਚਨ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝਣਾ ਅਤੇ ਲਿਖਣਾ ਹੈਗਾ। ਚੌਥਾ ਕੁਐਸਚਨ ਦੇਖੋ ਬੇਟਾ, ਜਿਸ ਸ਼ਬਦ ਤੋਂ ਕਾਲ ਸਹਿਤ ਕੁਝ ਕਰਨ, ਹੋਣ, ਵਾਪਰਨ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਬੇਟਾ? ਉਸ ਨੂੰ ਕਿਰਿਆ ਕਹਿ ਕਿਹਾ ਜਾਂਦਾ। ਇੱਥੇ ਬੇਟਾ ਮੈਂ ਤੁਹਾਨੂੰ ਪੁੱਛਾਂ, ਕਿਰਿਆ ਕਰਮ ਦੇ ਆਧਾਰ 'ਤੇ ਕਿੰਨੇ ਪ੍ਰਕਾਰ ਦੀ ਹੈ? ਬੇਟਾ, ਜਿਹੜੀ ਕਰਮ ਦੇ ਆਧਾਰ 'ਤੇ ਕਿਰਿਆ ਹੈਗੀ, ਉਹ ਤਿੰਨ ਪ੍ਰਕਾਰ ਦੀ ਹੈ। ਪੇਪਰ ਦੇ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਹੈ। ਅਤੇ ਆਪਣੇ ਕੋਲ ਜੇ ਜੇਕਰ ਵੈਸੇ ਇਕੱਲੀ ਆ ਜੇ, ਕਿਰਿਆ ਕਿੰਨੇ ਪ੍ਰਕਾਰ ਦੀ ਹੈ? ਦੋ ਪ੍ਰਕਾਰ ਦੀ ਹੈ ਬੇਟਾ। ਇੱਕ ਚੀਜ਼ ਹੋਰ ਤੁਹਾਨੂੰ, ਵਾਕ ਬਣਤਰ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ ਬੇਟਾ? ਸਭ ਤੋਂ ਪਹਿਲਾਂ ਆਪਣੇ ਕੋਲ ਕਰਤਾ ਆਉਂਦਾ, ਫਿਰ ਕਰਮ ਆਉਂਦਾ, ਫਿਰ ਕਿਰਿਆ ਆਉਂਦੀ ਹੈ ਬੇਟਾ। ਇਹ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਵੀ ਵਾਕ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਉਂਦਾ? ਤਾਂ ਕਰਮ, ਸੋਰੀ, ਕਰਤਾ ਬੇਟਾ ਸਭ ਤੋਂ ਪਹਿਲਾਂ ਆਉਂਦਾ, ਕਰਮ ਵਿਚਕਾਰ ਵਿਚਾਲੇ ਆਉਂਦਾ ਅਤੇ ਸਿਰਫ ਫਿਰ ਐਂਡ 'ਤੇ ਆਪਣੇ ਕੋਲ ਕਿਰਿਆ ਆਉਂਦੀ ਹੈ ਬੇਟਾ। ਇੰਪੋਰਟੈਂਟ ਕੁਐਸਚਨ ਹੈ। ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਬੇਟਾ ਧੁਨੀ ਹੈਗੀ। ਜੇ ਆਪਸ਼ਨ ਦੇ ਵਿੱਚ ਧੁਨੀ ਨਾ ਹੋਵੇ ਬੇਟਾ, ਤਾਂ ਅਰਥ ਬੇਟਾ ਇਹ ਆਪਣੇ ਕੋਲ ਆਪਣੇ ਕੋਲ ਸ਼ਬਦ ਹੈਗਾ, ਫਿਰ ਅਸੀਂ ਸ਼ਬਦ ਨੂੰ ਲਗਾਵਾਂਗੇ। ਵੈਸੇ ਸਭ ਤੋਂ ਛੋਟੀ ਇਕਾਈ ਭਾਸ਼ਾ ਦੀ ਕੀ ਹੈ? ਧੁਨੀ ਹੈ।
ਜਿਹੜੇ ਸ਼ਬਦ ਬੇਟਾ ਵਾਕ ਵਾਕਾਂ, ਵਾਕਾਂਸ਼ਾਂ ਜਾਂ ਸ਼ਬਦਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ, ਉਹਨਾਂ ਨੂੰ ਬੇਟਾ ਯੋਜਕ ਕਿਹਾ ਜਾਂਦਾ ਹੈਗਾ। ਉਹਨਾਂ ਨੂੰ ਕੀ ਕਿਹਾ ਜਾਂਦਾ? ਯੋਜਕ ਕਿਹਾ ਜਾਂਦਾ ਹੈ। ਬੱਚੇ, ਔਨ ਜੇਕਰ ਤੁਹਾਨੂੰ ਕਲਾਸ ਅੱਛੀ ਲੱਗ ਰਹੀ ਹੈ ਤਾਂ ਇਹਨੂੰ ਸਬਸਕ੍ਰਾਈਬ, ਇਹਨੂੰ ਬੇਟਾ ਲਾਈਕ ਵੀ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। ਅਤੇ ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਕਲਾਸ ਅੱਛੀ ਲੱਗ ਰਹੀ ਹੈ ਬੇਟਾ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ, ਬੈਲ ਆਈਕਨ ਬਟਨ ਵੀ ਦਬਾ ਲੈਣ ਅਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਆਪਸ਼ਨ ਆ ਰਹੀ ਹੈ, ਜੁਆਇਨ ਵੀ ਕਰ ਲੈਣ। ਜੁਆਇਨ ਕਰਨ ਦਾ ਬੇਟਾ ਮੈਥਡ ਕੀ ਹੈ? ਫਿਫਟੀ ਨਾਈਨ ਰੁਪੀ ਜਾਂ ਇੱਕ ਸੌ ਉੱਨੀ ਰੁਪਏ ਤੁਸੀਂ ਪੇ ਕਰਕੇ YouTube ਨੂੰ, ਉਹ ਸਾਡੇ ਇੰਸਟੀਚਿਊਟ ਦੀ ਫੀਸ ਨਹੀਂ ਹੈ, ਉਹ YouTube ਦੀ ਫੀਸ ਹੈ ਬੇਟਾ। YouTube ਦੇ ਉੱਪਰ ਜਦੋਂ ਤੁਸੀਂ ਉਸ ਚੈਨਲ ਨੂੰ ਜੁਆਇਨ ਕਰ ਲੈਂਦੇ ਹੋ ਤਾਂ ਤੁਹਾਨੂੰ ਜਿਹੜੀਆਂ ਕਲਾਸਿਸ ਸਾਡੀਆਂ ਬੱਚੇ ਹਾਈਡ ਕੀਤੀਆਂ ਹੋਈਆਂ ਗੀਆਂ YouTube ਵੱਲੋਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਪੰਜਾਬੀ ਦੇ ਪੇਪਰ ਵੀ ਕਰ ਸਕੋਗੇ ਅਤੇ ਨਾਲ ਹੀ ਬੇਟਾ ਤੁਸੀਂ ਜਿਹੜੇ M P H W male female ਦੇ ਪੇਪਰ ਵੀ ਦੇਖ ਸਕੋਗੇ। ਜਿਹੜੇ ਪੁਰਾਣੇ ਪੇਪਰ ਆਏ ਹੋਏ ਨੇਗੇ ਬੇਟਾ, ਉਹ ਵੀ ਤੁਸੀਂ ਦੇਖ ਸਕੋਗੇ, ਜਿਹੜੇ ਕਿ Baba Farid University of Health Science ਨੇ ਕੰਡਕਟ ਕੀਤੇ ਹੋਏ ਨੇ। ਚਾਹੇ ਉਹ M P H W male ਦਾ, ਚਾਹੇ ਉਹ ਫੀਮੇਲ ਦਾ ਪੇਪਰ ਹੈ ਬੇਟਾ, ਸਾਰੇ ਸੋਲਵ ਹੋਏ ਹੋਏ ਨੇਗੇ, ਪਰ YouTube ਉਹ ਵੀਡੀਓ ਨੂੰ ਹਾਈਡ ਕੀਤਾ ਹੋਇਆ ਹੈਗਾ, ਤਾਂ ਤੁਸੀਂ ਉਹ ਚੈਨਲ ਨੂੰ ਜੁਆਇਨ ਕਰਕੇ ਉਹ ਵੀਡੀਓ ਵੀ ਦੇਖ ਸਕਦੇ ਹੋ। ਬਾਕੀ ਬੇਟਾ ਜੇਕਰ ਕੋਈ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਬੇਟਾ ਸੰਪਰਕ ਕਰ ਸਕਦਾ ਹੈਗਾ। ਬਾਕੀ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਜਾ ਸਕਦੇ ਹੋ। ਜਿਹੜੇ ਸ਼ਬਦ ਨਾਵਾਂ, ਪੜਨਾਵਾਂ ਜਾਂ ਵਿਸ਼ੇਸ਼ਣ ਦਾ ਵਾਕ ਦਾ ਬਾਕੀ ਸ਼ਬਦਾਂ ਨਾਲ ਸੰਬੰਧ ਸਪਸ਼ਟ ਕਰਦੇ ਹਨ, ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਬੇਟਾ। ਸ਼ੁੱਧ ਸ਼ਬਦ ਜੋੜ ਚੁਣੋ ਬੇਟਾ। ਦੇਖੋ, ਹੁਣ ਮੈਂ ਤੁਹਾਨੂੰ ਪੁੱਛ ਦੱਸਿਆ ਸੀ ਨਾ ਵੀ ਸ਼ੁੱਧ ਸ਼ਬਦ ਬਹੁਤ ਆਉਂਦੇ ਨੇ। ਬੁੱਧੀ ਕਿਵੇਂ ਪੈਂਦੀ ਹੈ ਬੇਟਾ? ਬੱਬੇ ਨੂੰ ਔਂ ਔਂਕੜ ਉੱਪਰ ਅੱਧਕ, ਤੱਦੇ ਨੂੰ ਬਿਆਰੀ ਬੇਟਾ, ਇਹ ਬੁੱਧੀ ਬੇਟਾ। ਇਹ ਚੀਜ਼ਾਂ ਨੂੰ ਉੱਠ ਦੇ ਗਲ ਡੈਸ਼ ਅਖਾਣ ਪੂਰੀ ਕਰੋ ਬੇਟਾ। ਉੱਠ ਦੇ ਗਲ ਟੱਲੀ ਬੇਟਾ ਯਾਦ ਰੱਖਣੀ ਪਊਗੀ। ਜੇਕਰ ਤੁਹਾਨੂੰ ਪਤਾ ਤਾਂ ਤੁਸੀਂ ਆਨਸਰ ਲਗਾ ਦੋਗੇ, ਨਹੀਂ ਕੋਈ ਬੱਚਾ ਘੁੰਗਰੂ ਲਗਾਈ ਜਾਂਦਾ, ਕੋਈ ਜੀਰਾ, ਕੋਈ ਹਾਰ ਬੇਟਾ। ਇਸ ਕਰਕੇ ਬੇਟਾ ਟੱਲੀ, ਉੱਠ ਦੇ ਗਲ ਟੱਲੀ ਜਾਂ ਬਿੱਲੀ ਦੇ ਗਲ ਟੱਲੀ। ਦੀਵੇ ਥੱਲੇ ਹਨੇਰਾ ਬੇਟਾ ਬਹੁਤ ਇੰਪੋਰਟੈਂਟ ਕੁਐਸਚਨ ਹੈ, ਮੁਹਾਵਰਾ ਪੂਰਾ ਕਰੋ ਬੇਟਾ। ਇਹ ਸਾਰੇ ਦੇ ਸਾਰੇ ਕੁਐਸਚਨ ਪੇਪਰ ਦੇ ਵਿੱਚ ਆਏ ਹੋਏ ਕੁਐਸਚਨ ਹੈਗੇ ਅਤੇ ਆਪਣੇ ਕੋਲ ਤੁਸੀਂ ਜ਼ਰੂਰ ਕਰਦੇ ਜਾਓ ਬੇਟਾ। ਮਾਝੀ ਕਿਸ ਖੇਤਰ ਵਿੱਚ ਦੀ ਉਪਭਾਸ਼ਾ ਹੈਗੀ? ਬੇਟਾ ਸਾਨੂੰ ਪਤਾ ਹੈ ਮਾਝੀ ਹੈ ਜਿਹੜੀ ਉਹ ਮਾਝੇ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ। ਸਭ ਤੋਂ ਉੱਪਰ ਬੇਟਾ ਪਠਾਨਕੋਟ, ਫਿਰ ਗੁਰਦਾਸਪੁਰ, ਫਿਰ ਆਪਣੇ ਕੋਲ ਅੰਮ੍ਰਿਤਸਰ ਸਾਹਿਬ, ਫਿਰ ਆਪਣੇ ਕੋਲ ਤਰਨਤਾਰਨ ਸਾਹਿਬ। ਆਪਣੇ ਕੋਲ ਚਾਰ ਜ਼ਿਲ੍ਹੇ ਜਿਹੜੇ ਹੈਗੇ ਗੇ ਉਹ ਆਪਣੇ ਕੋਲ ਮਾਝੇ ਖੇਤਰ ਦੇ ਵਿੱਚ ਆਉਂਦੇ ਨੇ ਬੇਟਾ, ਇੱਥੇ ਹੀ ਮਾਝੀ ਬੋਲੀ ਜਾਂਦੀ ਹੈ। ਪਟਿਆਲਾ, ਸੰਗਰੂਰ ਬੇਟਾ ਮਲਵਈ ਮਾਲਵੇ ਖੇਤਰ ਦੇ ਵਿੱਚ ਆਉਂਦਾ। ਜਲੰਧਰ, ਕਪੂਰਥਲਾ ਦੁਆਬੀ ਦੁਆਬਾ ਖੇਤਰ ਦੇ ਵਿੱਚ ਆਉਂਦਾ। ਫਰੀਦਕੋਟ, ਲੁਧਿਆਣਾ ਬੇਟਾ ਇਹ ਵੀ ਮਾਲਵੇ ਖੇਤਰ ਦੇ ਵਿੱਚ ਆਉਂਦਾ ਹੈਗਾ।
ਬੱਚੇ, ਹਰੇਕ ਕੁਐਸਚਨ ਤੁਸੀਂ ਯਾਦ ਕਰਨਾ ਹੈ। ਆਪਣੇ ਕੋਲ ਪੰਜਾਬ ਦੇ ਵਿੱਚ ਕੁੱਲ ਤੇਈ ਜ਼ਿਲ੍ਹੇ ਨੇ, ਜਿਹਦੇ ਵਿੱਚੋਂ ਚਾਰ ਮਾਲਵੇ ਦੇ, ਚਾਰ ਜ਼ਿਲ੍ਹੇ ਬੇਟਾ ਮਾਝੇ ਖੇਤਰ ਦੇ ਵਿੱਚ ਆਉਂਦੇ ਨੇ, ਚਾਰ ਦੁਆਬੇ ਖੇਤਰ ਦੇ ਵਿੱਚ ਅਤੇ ਪੰਦਰਾਂ ਜ਼ਿਲ੍ਹੇ ਆਪਣੇ ਕੋਲ ਮਾਲਵੇ ਖੇਤਰ ਦੇ ਵਿੱਚ ਆਉਂਦੇ ਨੇ। ਬੇਟਾ, ਹਰੇਕ ਕੁਐਸਚਨ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਸਮਝ ਕੇ ਫਿਰ ਆਨਸਰ ਦੇ ਕੇ ਆਉਣਾ। ਦੂਸਰਾ ਕੁਐਸਚਨ ਦੇਖੋ ਬੇਟਾ ਆਪਣੇ ਕੋਲ, ਉਹ ਵਿਚਾਰਾ ਐਵੇਂ ਮਾਰਿਆ ਗਿਆ, ਵਿੱਚ ਵਾਕ ਵਿੱਚ ਵਿਸ਼ੇਸ਼ਣ ਚੁਣੋ ਚੁਣੋ ਵਿਸ਼ੇਸ਼ਣ ਕੀ ਹੈ? ਵਿਚਾਰਾ। ਬੇਟਾ, ਆਪਣੇ ਕੋਲ ਤੀਜਾ ਕੁਐਸਚਨ, ਕਿਰਿਆ ਕਰਨ ਵਾਲੇ ਵਿਅਕਤੀ ਨੂੰ ਪੰਜਾਬੀ ਵਿਆਕਰਨ ਵਿੱਚ ਕੀ ਕਿਹਾ ਜਾਂਦਾ ਬੇਟਾ? ਜਿਹੜਾ ਬੰਦਾ ਕਿਰਿਆ ਕਰਦਾ ਬੇਟਾ, ਉਹਨੂੰ ਕਰਤਾ ਕਿਹਾ ਜਾਂਦਾ ਹੈ। ਬੇਟਾ, ਨੌਕਰਾਣੀ ਨੇ ਕੜਾਹੀ ਮਾਂਜਣੀ ਹੈ, ਵਾਕ ਵਿੱਚ ਸੰਬੰਧਕ ਚੁਣੋ। ਬੇਟਾ, ਨੇ ਜਿਹੜਾ ਹੈਗਾ ਗਾ ਉਹ ਸੰਬੰਧਕ ਹੈ। ਮੋਹਨ ਤੇਜ਼ ਦੌੜਦਾ ਹੈ, ਵਾਕ ਵਿੱਚੋਂ ਕਿਰਿਆ ਵਿਸ਼ੇਸ਼ਣ ਚੁਣੋ। ਬੇਟਾ, ਜਿਹੜੀ ਤੇਜ਼ ਹੈਗਾ, ਇਹ ਆਪਣੇ ਕੋਲ ਕਿਰਿਆ ਵਿਸ਼ੇਸ਼ਣ ਹੈ। ਬੇਟਾ, ਮੈਨੂੰ ਬਹੁਤਾ ਦੁੱਧ ਚਾਹੀਦਾ ਹੈ, ਵਾਕ ਵਿੱਚ ਬਹੁਤਾ ਸ਼ਬਦ ਕੀ ਹੈ? ਬਹੁਤਾ ਸ਼ਬਦ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਹੈ। ਬੇਟਾ, ਸ਼ੁੱਧ ਮੁਹਾਵਰਾ ਚੁਣੋ, ਊਠ ਦੇ ਮੂੰਹ ਜੀਰਾ ਦੇਣਾ। ਬੇਟਾ, ਹੁਣ ਤੁਸੀਂ ਦੇਖੋ, ਪਿੱਛ ਪਿੱਛੇ ਆਇਆ ਸੀ ਊਠ ਦੇ ਗਲ ਟੱਲੀ, ਠੀਕ ਹੈ। ਇੱਥੇ ਊਠ ਦੇ ਮੂੰਹ ਜੀਰਾ ਦੇਣਾ, ਉੱਥੇ ਉਹੀ ਚੀਜ਼ ਸੀ ਨਾ ਵੀ ਊਠ ਦੇ ਗਲ ਜੀਰਾ ਨਹੀਂ ਲਿਖਾਂਗੇ, ਊਠ ਦੇ ਮੂੰਹ ਜੀਰਾ ਦੇਣਾ ਹੈਗਾ, ਇਹ ਮੁਹਾਵਰਾ ਹੈਗਾ ਅਤੇ ਊਠ ਦੇ ਗਲ ਟੱਲੀ ਆਊਗਾ, ਠੀਕ ਹੈ। ਇਹ ਚੀਜ਼ਾਂ ਨੂੰ ਦੇਖਣਾ ਹੁੰਦਾ ਹੈਗਾ ਬੇਟਾ, ਪੇਪਰ ਦੇ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਹੁੰਦੇ ਨੇ। ਦਾਲ ਨਾ ਗਲਣੀ ਦਾ ਕੀ ਅਰਥ ਹੈ ਬੇਟਾ? ਆਪਸ ਵਿੱਚ ਨਾ ਬਣਨੀ। ਸ਼ੁੱਧ ਸ਼ਬਦ ਜੋੜੋ ਚੁਣੋ ਬੇਟਾ, ਪਾਣੀ ਕਿਵੇਂ ਪਊਗਾ? ਪੱਪੇ ਨੂੰ ਕੰਨਾ, ਨਾਨੇ ਨੂੰ ਬਿਆਰੀ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਬੇਟਾ? ਪੰਜ। ਜੇ ਤੁਹਾਨੂੰ ਬੇਟਾ ਚੀਜ਼ ਪੁੱਛ ਲੈਣ, ਨਾਮ ਕਿੰਨੇ ਪ੍ਰਕਾਰ ਦੇ ਨੇ? ਪੰਜ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਨੇ? ਪੰਜ। ਪੜਨਾਮ ਕਿੰਨੇ ਪ੍ਰਕਾਰ ਦੇ ਨੇ? ਛੇ। ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੀ ਹੈ ਬੇਟਾ? ਅੱਠ। ਬੇਟਾ, ਆਪਣੇ ਕੋਲ ਹਰੇਕ ਕੁਐਸਚਨ ਤੁਹਾਨੂੰ ਆਉਣਾ ਚਾਹੀਦਾ ਹੈਗਾ ਪੇਪਰ ਦੇ ਵਿੱਚ। ਇਹ ਤਰੀਕੇ ਇਸ ਤਰੀਕੇ ਦੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। ਬੱਚੇ, ਆਪਣੇ ਕੋਲ ਸ਼ੁੱਧ ਸ਼ਬਦ ਜੋੜ ਚੁਣੋ। ਇਹ ਬੱਚੇ ਆਪਣੇ ਕੋਲ ਬੁੱਢਾ ਕਿਵੇਂ ਪੈਂਦਾ? ਬਹੁਤ ਇੰਪੋਰਟੈਂਟ ਕੁਐਸਚਨ ਹੈ ਬੇਟਾ, ਪੇਪਰ ਦੇ ਵਿੱਚ ਪੁੱਛਿਆ ਜਾਂਦਾ। ਬੱਬੇ ਨੂੰ ਔਂਕੜ, ਉੱਪਰ ਅੱਧਕ, ਟੱਡੇ ਨੂੰ ਕੰਨਾ, ਬੁੱਢਾ। ਬੇਟਾ, ਹਰੇਕ ਕੁਐਸਚਨ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕੋ ਇੱਕ ਨਾਮ ਯਾਦ ਰੱਖੋ, doctor Sunil Education Hub, Ambe Institute Mansa, ਜਿੱਥੇ ਤੁਹਾਨੂੰ ਪੰਜਾਬ ਦੇ ਹਰੇਕ ਪੇਪਰ ਦੀ ਤਿਆਰੀ ਕਰਾਈ ਜਾਂਦੀ ਹੈ ਬੇਟਾ। ਜਿੱਥੇ ਤੁਸੀਂ ਪੰਜਾਬ ਦੇ ਵਿੱਚ ਚਾਹੇ ਪਟਵਾਰੀ ਦਾ ਪੇਪਰ ਹੈ, ਚਾਹੇ ਬੇਟਾ ਆਪਣੇ ਕੋਲ ਕੋਈ ਵੀ ਪੇਪਰ ਬੇਟਾ ਨਿਕਲਦਾ, M P H W male female G G N M ਦਾ ਪੇਪਰ ਬੇਟਾ, ਉਹਦੀ ਤਿਆਰੀ ਕਰਾਈ ਜਾਂਦੀ ਹੈ। ਪੰਜਾਬੀ ਦੀ ਤਿਆਰੀ ਵੀ ਕਰਵਾਈ ਜਾਂਦੀ ਹੈ ਅਤੇ ਤੁਹਾਨੂੰ ਕੰਸ ਜਿਹੜਾ ਸਬਜੈਕਟ ਬੇਸ ਬੇਸਡ ਤਿਆਰੀ ਵੀ ਕਰਵਾਈ ਜਾਂਦੀ ਹੈ। ਬੱਚੇ, ਆਪਣੇ ਕੋਲ ਨੈਕਸਟ ਕੁਐਸਚਨ ਦੇਖੋ, ਮੁਲਤਾਨੀ ਉਪਭਾਸ਼ਾ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ? ਬੇਟਾ, ਮੁਲਤਾਨੀ ਉਪਭਾਸ਼ਾ ਜਿਹੜੀ ਹੈਗੀ ਹੈ ਜ਼ਿਲ੍ਹਾ ਮੁਲਤਾਨ ਦੇ ਵਿੱਚ ਬੋਲੀ ਜਾਂਦੀ ਹੈ ਬੇਟਾ, ਯਾਦ ਰੱਖਣਾ ਹੈਗਾ। ਦੁਆਬੀ ਉਪਭਾਸ਼ਾ ਸਾਨੂੰ ਪਤਾ ਹੈਗਾ ਪਟਿਆਲਾ ਮਾਲਵੇ ਖੇਤਰ ਦੇ ਵਿੱਚ ਹੈ, ਅੰਮ੍ਰਿਤਸਰ ਬੇਟਾ ਮਾਝੇ ਖੇਤਰ ਦੇ ਵਿੱਚ ਹੈ, ਮਾਨਸਾ ਮਾਲਵੇ ਖੇਤਰ ਦੇ ਵਿੱਚ ਹੈ, ਜਲੰਧਰ ਜ਼ਿਲ੍ਹੇ ਦੇ ਵਿੱਚ ਬੇਟਾ ਦੁਆਬੀ ਬੋਲੀ ਜਾਂਦੀ ਹੈ। ਸਾਨੂੰ ਪਤਾ ਚਾਰ ਜ਼ਿਲ੍ਹੇ ਜਿਹੜੇ ਦੁਆਬੇ ਖੇਤਰ ਦੇ ਵਿੱਚ ਆਉਂਦੇ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਚਾਰ ਜ਼ਿਲ੍ਹੇ ਕਿਹੜੇ ਕਿਹੜੇ ਨੇ ਜਿਹੜੇ ਦੁਆਬੇ ਖੇਤਰ ਦੇ ਵਿੱਚ ਆਉਂਦੇ ਆ। ਊਠ ਤੋਂ ਛਾਨਣੀ ਲਾਇਆ ਬੇਟਾ ਭਾਰ ਹੌਲਾ ਨਹੀਂ ਹੁੰਦਾ, ਇਹ ਅਖਾਣ ਹੈ ਬੇਟਾ, ਬਹੁਤ ਇੰਪੋਰਟੈਂਟ ਹੈ। ਇੱਕ ਅਨਾਰ ਸੌ ਬਿਮਾਰ ਅਖਾਣ ਹੈ ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਸ਼ੁੱਧ ਮੁਹਾਵਰਾ ਚੁਣੋ, ਗਲ ਪਿਆਂ ਢੋਲ ਵਜਾਣਾ। ਬੇਟਾ, ਇਹ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਵੀ ਵਿਅਕਤੀ ਦੀ ਮੈਰਿਜ ਹੋ ਜਾਂਦੀ ਹੈ ਤਾਂ ਬੰਦਾ ਸੋਚਦਾ ਵੀ ਗਲ ਪਿਆ ਢੋਲ ਵਜਾਣਾ ਹੀ ਪਊ, ਠੀਕ ਹੈ। ਇਹ ਚੀਜ਼ਾਂ ਬੇਟਾ ਤੁਸੀਂ ਕਰਦੇ ਰਹੋ। ਉਸ ਉਸਤਤ ਸ਼ਬਦ ਵਿਰੋਧੀ ਸ਼ਬਦ ਚੁਣੋ ਬੇਟਾ। ਉਸਤਤ ਦਾ ਵਿਰੋਧੀ ਸ਼ਬਦ ਹੈਗਾ ਨਿੰਦਿਆ। ਅੱਠ ਸੱਤਵਾਂ ਕੁਐਸਚਨ ਦੇਖੋ ਬੇਟਾ, ਕਿਹੜਾ ਸ਼ਬਦ ਦਰਖਤ ਦਾ ਸਮਾਨਾਰਥੀ ਨਹੀਂ ਹੈ? ਬੇਟਾ, ਸਮਾਨਾਰਥੀ ਹੈ, ਨਹੀਂ ਨਹੀਂ ਪੁੱਛਿਆ, ਸਮਾਨਾਰਥੀ ਹੈ ਬੇਟਾ ਬਿਰਖ। ਬੇਟਾ, ਵਿਰਕਸ਼ ਜਾਂ ਬਿਰਖ ਜਿਹੜਾ ਹੈਗਾ ਆਪਣੇ ਕੋਲ ਦਰਖਤ ਦਾ ਸਮਾਨਾਰਥੀ ਹੈ। ਸ਼ੁੱਧ ਸ਼ਬਦ ਚੋਣ ਜੋੜ ਚੁਣੋ ਬੇਟਾ। ਆਪਣਾ ਕਿਵੇਂ ਪੈਂਦਾ? ਆੜੇ ਨੂੰ ਕੰਨਾ, ਪੱਪਾ ਨਾਣੇ ਨੂੰ ਕੰਨਾ, ਆਪਣਾ। ਠੀਕ ਹੈ ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਕਾਰਦੰਤਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਬੇਟਾ? ਕਾਰਦੰਤਕ ਸਾਡੇ ਕੋਲ ਚਾਰ ਪ੍ਰਕਾਰ ਦੇ ਹੁੰਦੇ ਨੇ। ਸਧਾਰਨ ਵਾਕ ਵਾਕ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਜਾਂਦਾ ਬੇਟਾ? ਦੋ ਹਿੱਸਿਆਂ ਦੇ ਵਿੱਚ ਸਧਾਰਨ ਵਾਕ ਨੂੰ ਵੰਡਿਆ ਜਾਂਦਾ ਹੈ। ਬੱਚੇ, ਐਂਡ ਦੇ ਉੱਪਰ ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲੋ, ਅਤੇ ਜੇਕਰ ਔਨਲਾਈਨ ਕਲਾਸ ਲੈਣੀ ਹੈ ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਬੇਟਾ, ਪੰਜਾਬੀ ਦੀ ਕਲਾਸ ਸਿਰਫ ਅਤੇ ਸਿਰਫ ਬੇਟਾ ਵਨ ਥਾਊਜੈਂਟ ਰੁਪੀ ਦੇ ਵਿੱਚ ਦਿੱਤੀ ਜਾ ਰਹੀ ਹੈ। ਪੇਪਰ ਤੱਕ ਦੀ ਤਿਆਰੀ ਫੁੱਲ ਬਟਾ ਫੁੱਲ ਬੇਟਾ ਤੁਹਾਨੂੰ ਤਿਆਰੀ ਕਰਵਾਈ ਜਾਊਗੀ। M P H W male, female, G N M, staff nurse ਦਾ ਜਿਹੜਾ ਨਵਾਂ ਬੈਚ ਹੈਗਾ, ਉਹ ਆਪਣੇ ਕੋਲ ਬਾਈ ਸਪਟੰਬਰ ਤੋਂ, ਯਾਨੀ ਕਿ ਮੰਡੇ ਵਾਲੇ ਦਿਨ ਤੋਂ ਬੇਟਾ ਸ਼ੁਰੂ ਹੋ ਰਿਹਾ ਹੈਗਾ। ਬੇਟਾ, ਇਸ ਕਰਕੇ ਇੱਕੀ ਤਰੀਕ ਦੀ ਰਾਤ ਦੇ ਬਾਰਾਂ ਵਜੇ ਤੱਕ ਤੁਸੀਂ ਜਿੰਨੇ ਵੀ ਬੱਚੇ ਨਵੇਂ ਜੁੜਨਾ ਚਾਹੁੰਦੇ ਹੋ, ਉਹ ਆਪਣੀ ਫੀਸ ਜਮ੍ਹਾਂ ਕਰਾ ਕੇ M P H W male, M P H W female ਅਤੇ ਸਟਾਫ ਨਰਸ ਦੇ ਪੇਪਰ ਲਈ ਜੁਆਇਨ ਕਰੋ। ਬੇਟਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿ ਦਿੰਦਾ ਵੀ ਪੇਪਰ ਚਾਹੇ ਬੇਟਾ ਪੰਦਰਾਂ ਦਿਨ ਪਹਿਲਾਂ, ਪੰਦਰਾਂ ਦਿਨ ਪਏ ਹੋਣ, ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਨੂੰ M P H W male female ਦੀ ਤਿਆਰੀ ਬੇਟਾ ਹੰਡਰਡ ਪਰਸੈਂਟ ਸਾਡੇ ਇੰਸਟੀਚਿਊਟ ਵੱਲੋਂ ਕਰਵਾਈ ਜਾਂਦੀ ਹੈ। ਪਿੱਛੇ ਨੌ ਸੌ ਛਿਆਸੀ ਪੋਸਟਾਂ ਦੇ ਵਿੱਚ ਸਾਡੇ ਇੰਸਟੀਚਿਊਟ ਦੇ ਬੇਟਾ ਨੌ ਸੌ।